ਬੋਲੇ ਸੋ ਨਿਹਾਲ ਗੱਜ ਕੇ ਜਕਾਰਾ ਕੇ ਜਾਵੇ ਕਲਗੀ ਤਰ ਪਾਦਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਮਨ ਨੂੰ ਭਾਵੇ ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ ਗੱਜ ਕੇ ਜਕਾਰਾ ਕੇ ਜਾਵੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਨੂੰ ਭਾਵੇ ਨਿਹਾਲ ਹੋ ਜਾਵੇ ਸਤਿ ਸ੍ਰੀ ਅਕਾਲ ਮੁੱਖ ਮੰਤਰੀ ਸਾਹਿਬ ਜੀ ਆਪ ਜੀ ਨੂੰ ਮੁਖਾਤਬ ਹੋ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸਾਜੀ ਨਵਾਜੀ ਸਾਜ ਸੰਗਤ ਪੂਰੇ ਦੇਸ਼ ਚੋਂ ਵਕਤ ਵਕਤ ਪਰਮਾ ਵਕ ਵਕ ਸੰਪਰਦਾਵਾਂ ਕੋਣ ਬੜੇ ਗੁਣੀ ਗਿਆਨੀ ਮਹਾਪੁਰਸ਼ ਅੱਜ ਸਵੇਰ ਤੋਂ ਸਰਬ ਧਰਮ ਸੰਮੇਲਨ ਦੇ ਵਿੱਚ ਆਪਣਾ ਆਪਣਾ ਸੰਪਰਦਾ ਵੱਲੋਂ ਆਪਣੇ ਆਪਣੇ ਧਰਮ ਵੱਲੋਂ ਸਾਬ ਸ੍ਰੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਦੀ 350ਵੀਂ ਸ਼ਹੀਦੀ ਸ਼ਤਾਬ ਦੀ ਮਨਾ ਰਹੇ ਆ ਉਸ ਸੰਬੰਧ ਚ ਆਪੋ ਆਪਣੇ ਤਰੀਕੇ ਨਾਲ ਨਤਮਸਤਕ ਹੋਣ ਲਈ ਇੱਥੇ ਪਹੁੰਚੇ ਨੇ ਮੈਂ ਮੇਜ਼ਬਾਨ ਹੋਣ ਦੇ ਨਾਤੇ ਹੋਸਟ ਹੋਣ ਦੇ ਨਾਤੇ ਮੈਂ ਸਭ ਦਾ ਇਸ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਣ ਤੇ ਸਵਾਗਤ ਵੀ ਕਰਦਾ ਜੀ ਆਇਆਂ ਨੂੰ ਵੀ ਕਹਿਣਾ ਔਰ ਮੇਜ਼ਬਾਨ ਹੋਣ ਦੇ ਨਾਤੇ ਕੋਈ ਕਮੀ ਪੇਸ਼ੀ ਸਮਾਗਮ ਦੇ ਦੌਰਾਨ ਕੋਈ ਰਹੀ ਹੋਵੇ ਉਹਦੇ ਲਈ ਮਾਫੀ ਵੀ ਚਾਹਨਾ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰੇ ਖਿਆਲ ਚ ਅੱਜ ਇਸ ਮੰਚ ਤੋਂ ਕੁਝ ਬੋਲਣਾ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ ਜਦੋਂ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਹੋਵੇ ਤੇ ਇੰਨੇ ਗੁਣੀ ਗਿਆਨੀ ਵਿਦਵਾਨ ਮਹਾਪੁਰਸ਼ ਬੰਦੇ ਬੈਠੇ ਹੋਣ ਤਾਂ ਮੇਰੇ ਸੰਤਾ ਮਹਾਪੁਰਸ਼ਾਂ ਦੀ ਅਗਵਾਈ ਚ ਅਸੀਂ ਪਿੱਛੇ ਰਹਿ ਕੇ ਉਹਨਾਂ ਦੀ ਹਦਾਇਤ ਨੂੰ ਮੰਨਦੇ ਹੋਏ ਉਹਨਾਂ ਦੀਆਂ ਮਰਿਆਦਾਵਾਂ ਜਿਹੜੀਆਂ ਨੇ ਗੁਰੂ ਸਾਹਿਬ ਦੀਆਂ ਉਹਨਾਂ ਦੀ ਪਾਲਣਾ ਕਰਦੇ ਹੋਏ ਅਸੀਂ ਉਹਨਾਂ ਦੇ ਹੁਕਮਾਂ ਨੂੰ ਫੁੱਲ ਚੜਾਉਨੇ ਆ ਕਿਉਂਕਿ ਜੋ ਕੁਰਬਾਨੀ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਹੈ ਉਹਨੂੰ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਇਸੇ ਮੰਚ ਤੋਂ ਅੱਜ ਇਹ ਬੋਲਿਆ ਗਿਆ ਕਿ ਜੇ ਧਰਤੀ ਨੂੰ ਸਲੇਟ ਬਣਾ ਲਿਆ ਜਾਵੇ ਪੂਰੀ ਧਰਤੀ ਨੂੰ ਸਲੇਟ ਬਣਾ ਲਿਆ ਜਾਵੇ ਪੂਰੀ ਧਰਤੀ ਤੇ ਮੌਜੂਦ ਦਰਖਤਾਂ ਨੂੰ ਪੈਨ ਬਣਾ ਲਿਆ ਜਾਵੇ ਤੇ ਪੂਰੀ ਧਰਤੀ ਤੇ ਮੌਜੂਦ ਸਮੁੰਦਰਾਂ ਸਾਗਰਾਂ ਝੀਲਾਂ ਦੇ ਪਾਣੀਆਂ ਨੂੰ ਸਿਆਹੀ ਬਣਾ ਲਿਆ ਜਾਵੇ ਤਾਂ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਬਾਰੇ ਨਹੀਂ ਲਿਖਿਆ ਜਾ ਸਕਦਾ ਤਾਂ ਫਿਰ ਸਾਡੇ ਪੈਨ ਸਾਡੀਆਂ ਕਲਮਾਂ ਤਾਂ ਬਹੁਤ ਛੋਟੀਆਂ ਰਹਿ ਜਾਂਦੀਆਂ ਆਪ ਦਾਦੇ ਦਾ ਬਲੀਦਾਨ ਜਦੋਂ ਆਪ ਦਾਦਾ ਬਣੇ ਪੋਤਿਆਂ ਤੱਕ ਦਾ ਬਲੀਦਾਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਕੁਰਬਾਨੀ ਫਿਰ ਸ੍ਰੀ ਗੁਰੂ ਹਰगोविंद ਸਿੰਘ ਜੀ ਦੀ ਕੁਰਬਾਨੀ ਫਿਰ ਆਪਣੀ ਕੁਰਬਾਨੀ ਫਿਰ ਚਾਰੇ ਪੋਤਿਆਂ ਦੀ ਕੁਰਬਾਨੀ ਸਰ ਗੁਰੂ ਗੋਬਿੰਦ ਸਿੰਘ ਜੀ ਦੀ ਕੁਰਬਾਨੀ ਮਾਤਾ ਗੁਜਰਕੌਰ ਦੀ ਕੁਰਬਾਨੀ ਕੁਰਬਾਨੀਆਂ ਨਾਲ ਭਰਿਆ ਹੋਇਆ ਇਤਿਹਾਸ ਦੁਨੀਆ ਦੀ ਕਿਸੇ ਕਿਤਾਬ ਚ ਹੋਰ ਕਿਤੇ ਮਿਲਦਾ ਨਹੀਂ ਅੱਜ ਉਹਨਾਂ ਜਲਾਦਾ ਨੂੰ ਜਿਸ ਤਰ੍ਹਾਂ ਸੰਤ ਬਾਬਾ ਬੁੱਢਾ ਦਲ ਦੇ ਮੁਖੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਵੱਡਾ ਪ੍ਰਬੰਧ ਦੇ ਵਿੱਚ ਸਾਡਾ ਸਹਿਯੋਗ ਕੀਤਾ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਹੈ ਬਾਬਾ ਬਲਵੀਰ ਜੀ ਨੇ ਕਿਉਂ ਨਾ ਜਲਾਦਾ ਨੂੰ ਕੋਈ ਨਹੀਂ ਜਾਣਦਾ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸੀਸ ਕਟਿਆ ਜਿਨ੍ਹਾਂ ਨੇ ਭਾਈ ਸਤੀਦਾਸ ਭਾਈ ਮਤੀਦਾਸ ਭਾਈ ਬਿਆਲਾ ਜੀ ਨੂੰ ਉੱਬਰ ਦੇ ਤੇਗਿਆਂ ਚ ਉਬਾਲਿਆ ਸੀਸ ਉੱਤੇ ਆਰੇ ਚੱਲੇ ਰੂਹ ਬਨ ਕੇ ਅੱਗਾਂ ਦੇ ਵਿੱਚ ਸਾੜਿਆ ਉਹਨਾਂ ਨੂੰ ਕੋਈ ਨਹੀਂ ਜਾਣਦਾ ਜੀ ਇੱਥੇ 350 ਸਾਲ ਬਾਅਦ ਮੇਲੇ ਲੱਗ ਰਹੇ ਆ ਨਤਮਸਤਕ ਹੋ ਰਹੇ ਆ ਆਹੀ ਜਿੰਨਾ ਜਲਾਦਾ ਨੇ ਦੀਵਾਰ ਚਿਣੀ ਸਰਹੰਦ ਦੀ ਕੋਈ ਨਹੀਂ ਜਾਣਦਾ ਜੀ ਔਰੰਗਾਬਾਦ ਜਾ ਕੇ ਦੇਖਿਓ ਔਰੰਗਜੀਤ ਦੀ ਕਬਰ ਤੇ ਕੋਈ ਦੀਵਾ ਕਰਨ ਵਾਲਾ ਹੈ ਨਹੀਂ ਜੀ ਇੱਧਰ ਨਤਮਸਤਕ ਹੁੰਨੇ ਆ ਹਰ ਰੋਜ਼ ਗੁਰੂ ਸਾਹਿਬ ਦੀ ਮਹਿਮਾ ਹਰ ਰੋਜ਼ ਸਰਬੱਤ ਦੇ ਭਲੇ ਦੀ ਬਾਣੀ ਹਰ ਰੋਜ਼ ਉਹਨਾਂ ਦੇ ਸ਼ਸਤਰਾਂ ਦੀ ਪੂਜਾ ਹਰ ਰੋਜ਼ ਉਹਨਾਂ ਦੀ ਚੰਡੀ ਦੀ ਵਾਰ ਹਰ ਰੋਜ਼ ਉਹਨਾਂ ਦੁਆਰਾ ਦੇ ਸ਼ਬਦ ਪਰ 모हे ਹੈ ਸ਼ੁਭ ਕਰਮਨ ਤੇ ਕਭ ਹੁਣਾ ਟਰੂੰ ਹਰ ਰੋਜ਼ ਗੁੰਗੜਾਏ ਜਾਂਦੇ ਨੇ ਸਪੀਕਰਾਂ ਚ ਐਲਾਨ ਹੁੰਦੇ ਨੇ ਇਹ ਕੋਈ ਛੋਟੀਆਂ ਮੋਡੀਆਂ ਕੁਰਬਾਨੀਆਂ ਨਹੀਂ ਇਹ ਕੋਈ ਆਪਣੇ ਲਈ ਨਹੀਂ ਜਿਸ ਵੇਲੇ ਪਟਨਾ ਸਾਹਿਬ ਚ ਬਾਲ ਸ਼੍ਰੀ ਗੋਵਿੰਦ ਰਾਏ ਦਾ ਜਨਮ ਹੋਇਆ ਉਸ ਵੇਲੇ ਪਿਤਾ ਜੀ ਹੈ ਨਹੀਂ ਸੀ ਉੱਥੇ ਜਦੋਂ ਉਹ ਕਿਸ਼ੋਰ ਅਵਸਥਾ ਚਾਹੇ ਉਦੋਂ ਉਹਨਾਂ ਦੇ ਪਹਿਲੀ ਵਾਰ ਦੇਖਿਆ ਉਹਨਾਂ ਨੂੰ ਆਪਾਂ ਦੇਖਦੇ ਆਂ ਵੱਡੇ ਵੱਡੇ ਪਲੇਅਰ ਮੈਚ ਛੱਡ ਕੇ ਆ ਜਾਂਦੇ ਆ ਜੇ ਘਰੇ ਕੋਈ ਦੁੱਖ ਜਾਂ ਸੁੱਖ ਹੋਵੇ ਤੇ ਇਧਰ ਕੋਈ ਆਪਣੇ ਲਈ ਨਹੀਂ ਅਸਾਮ ਢਾਕੇ ਤੋਂ ਲੈ ਕੇ ਕਿੱਥੇ ਕਿੱਥੇ ਜੰਗਲਾਂ 'ਚ ਫਿਰ ਕੇ ਤੇ ਸੱਚ ਦਾ ਹੋਕਾ ਦੇ ਰਹੇ ਸੀ ਮਾਨਵਤਾ ਦਾ ਹੋਕਾ ਦੇ ਰਹੇ ਸੀ ਆਪਣੇ ਘਰੇ ਬਾਝ ਪਤਾ ਲੱਗਿਆ ਕਿ ਘਰੇ ਹੋਰ ਪ੍ਰਕਾਸ਼ ਹੋਇਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਹ ਕੁਰਬਾਨੀਆਂ ਨੇ ਜੀ ਕਿਸੇ ਵਾਸਤੇ ਆਪਣੇ ਲਈ ਤਾਂ ਹਰੇ ਕਰਦਾ ਹੈ ਇਹ ਕਿਸੇ ਵਾਸਤੇ ਕੁਰਬਾਨੀਆਂ ਦੀ ਇਤੋਂ ਵੱਡੀ ਮਿਸਾਲ ਨਹੀਂ ਮਿਲ ਸਕਦੀ ਮਾਨਵਤਾ ਦੀ ਇਤੋਂ ਵੱਡੀ ਮਨੁੱਖਤਾ ਦੀ ਮਿਸਾਲ ਨਹੀਂ ਮਿਲ ਸਕਦੀ ਇਤੋਂ ਵੱਡੀ ਤਿਆਗ ਦੀ ਮਿਸਾਲ ਨਹੀਂ ਮਿਲ ਸਕਦੀ ਤਿਆਗ ਮਲ ਨਾਮ ਰੱਖਿਆ ਸੀ ਤੇ ਜਿਸ ਵੇਲੇ ਤੇਗ ਬਾਹੀ 13 ਸਾਲ ਦੀ ਉਮਰ ਚ ਪਹਿਲੀ ਵਾਰ ਜਦੋਂ ਤੇਗ ਬਾਹੀ ਤਾਂ ਫਿਰ ਉੱਥੋਂ ਪਿਤਾ ਜੀ ਨੇ ਕਿਹਾ ਤੂੰ ਤਿਆਗ ਮਲ ਨਹੀਂ ਤੂੰ ਤੇਗ ਬਾਦਰ ਹੈ ਗੱਲ ਕੇ ਇਨਕਾਰਾ ਕਰ ਜਾਵੇ ਤਨਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਪਾਵੇ ਸਾਸੀ ਪਾਸ਼ਾਵਾਂ ਦਾ ਗਿਆਨ ਸ਼ਸਤਰ ਵਿਦਿਆ ਤੇ 26 ਸਾਲ 9 ਮਹੀਨੇ 13 ਦਿਨ ਬਾਬੇ ਬਕਾਲੇ ਬਹਿ ਕੇ ਜਪ ਸਮਾਧੀ ਲਾਉਣੀ ਜਿੱਥੇ 22 ਨਕਲੀ ਨਕਲੀ ਦਾਵੇਦਾਰ ਵੀ ਬੈਠੇ ਸੀ 22 ਆਪਣੇ ਆਪਣੇ ਮੰਝੇ ਡਾਹੀ ਮੱਖਣ ਸ਼ਾਹ ਲਵਾਣਾ ਦੀਆਂ ਮੋਹਰਾਂ ਦੇ ਲਾਲਚ ਚ ਉੱਥੋਂ ਫਿਰ ਗੁਰੂ ਲਾਧੋਰੇ ਦਾ ਹੋਕਾ ਇਹ ਕੋਈ ਆਮ ਗੱਲ ਨਹੀਂ ਜੀ ਉੱਥੇ ਦੱਸਣਾ ਕਿ ਮੱਖਣ ਛੱਲਵਾਣਾ ਜੀ ਸੁਖਿਆ 500 ਸੀ ਜਦੋਂ ਜਹਾਜ਼ ਫਸ ਗਿਆ ਸੀ ਤੂਫਾਨਾਂ ਚ ਤੇ ਸਾਰਿਆਂ ਪੰਜ ਨਾਲ ਮੈਂ ਗੁਰੂ ਨੂੰ ਕੀ ਜਵਾਬ ਦੇਵਾਂਗਾ ਉੱਪਰ ਜਾ ਮੈਂ ਸੱਚੇ ਪਾਤਸ਼ਾਹ ਨੂੰ ਕੀ ਜਵਾਬ ਦੇਵਾਂਗਾ ਵੀ 100 ਗੁਣਾ ਘੱਟ ਉਦੋਂ ਪਤਾ ਲੱਗ ਗਿਆ ਕਿ ਅਸਲੀ ਇਹਨਾਂ ਚ ਆਹੀ ਹੈ ਅਸਲੀ ਦਾਵੇਦਾਰ ਸਾਨੂੰ ਲੱਭ ਕੇ ਦਿੱਤੇ ਹੋਏ ਆ ਸਾਡੇ ਪੁਰਖਿਆਂ ਨੇ ਸੋ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਜੇ ਇਹ ਫੰਕਸ਼ਨ ਜਿਹੜੇ ਇਹ ਸਮਾਗਮ ਨੇ ਇਹ ਹਜੇ ਸ਼ੁਰੂ ਹੋਇਆ ਅੱਜ ਇਹ ਕੋਈ 25 ਤਰੀਕ ਨੂੰ ਜਾਂ 29 ਤਰੀਕ ਨੂੰ ਖਤਮ ਨਹੀਂ ਹੋਣ ਲੱਗੇ ਪੂਰਾ ਸਾਲ ਚੱਲਣਗੇ 351ਵਾਂ ਸਾਲ ਵੀ ਇਦਾਂ ਹੀ ਮਨਾਵਾਂਗੇ ਗੱਡ ਕੇ ਜਕਾਰਾ ਗਜਾਵੇ ਫੜੇ ਪਾਵੇਂ ਆਰ ਹੋ ਜਾਵੇ ਐਡੇ ਐਡੇ ਮਹਾਪੁਰਸ਼ਾਂ ਦੀ ਹਾਜ਼ਰੀ ਹੋਣੀ ਇੱਕੋ ਮੰਚ ਤੋਂ ਸਾਰਿਆਂ ਦਾ ਇਕੱਠੇ ਬੋਲਣਾ ਚਾਹੇ ਉਹ ਜਮੇਰ ਸ਼ਰੀਫ ਵਾਲੇ ਚਾਹੇ ਉਹ ਜੈਨ ਧਰਮ ਵਾਲੇ ਚਾਹੇ ਉਹ ਕਾਰ ਸੇਵਾ ਵਾਲੇ ਚਾਹੇ ਉਹ ਰਾਧਾ ਸਵਮੀ ਵ્યાਸ ਵਾਲੇ ਭਾਵੇਂ ਉਹ ਬੁੱਢਾ ਦਲ ਵਾਲੇ ਭਾਵੇਂ ਉਹ ਨਿਰਮਲ ਸੰਪਰਦਾ ਵਾਲੇ ਭਾਵੇਂ ਉਹ ਨਜਾਮੁਦੀਨ ਮਕਦਸ ਪਲ ਸਥਾਨ ਤੋਂ ਆਏ ਹੋਏ ਚਾਹੇ ਉਹ ਕਿਸੇ ਹੋਰ ਸੰਪਰਦਾ ਪੂਰੇ ਦੇਸ਼ ਚੋਂ ਅਸੀਂ ਬੁਲਾਇਆ ਖੁੱਲਾ ਸਦਾ ਪ੍ਰਬੰਧਾਂ ਦਾ ਮੈਂ ਦੱਸ ਸਕਦਾ 700 ਈ ਰਿਕਸ਼ਾ ਖੜਾ ਹੈ ਜਿੱਥੇ ਤੁਹਾਨੂੰ ਮਿਲਦਾ ਜਿੱਥੇ ਜਾਣਾ ਹੈ ਬਹਿ ਜਾਓ ਜਿੱਥੇ ਉਤਰਨਾ ਹੈ ਉਤਰ ਜਾਓ ਕੋਈ ਪੈਸਾ ਨਹੀਂ ਕੁਛ ਨਹੀਂ 20 ਮਿੰਨੀ ਬੱਸਾਂ ਚੱਲ ਰਹੀਆਂ ਨੇ 20 ਤੋਂ ਜ਼ਿਆਦਾ ਡਾਕਟਰੀ ਕੈਂਪ ਲੱਗੇ ਨੇ ਕਲੀਨਿਕ ਬਣੇ ਹੋਏ ਨੇ ਜਗਾ ਜਗਾ ਤੇ ਤੁਸੀਂ ਜਾਓਗੇ ਸ਼ਹਿਰ ਚ ਕਿਤੇ ਵੀ ਜਾਓਗੇ ਤੁਹਾਨੂੰ ਗੁਰਬਾਣੀ ਕਿਤੇ ਨਾ ਕਿਤੇ ਕੰਨੀ ਪਾਉਗੀ ਗੁਰੂ ਸਾਹਿਬ ਦੀ ਰਚੀ ਹੋਈ ਬਾਣੀ ਗੁਰੂ ਸਾਹਿਬ ਨੇ ਬਹੁਤ ਰਾਗਾਂ ਚ ਰਾਮਕਲੀ ਗੌੜੀ ਸਾਰੰਗ ਬੜੇ ਰਾਗਾਂ ਚ ਗੁਰੂ ਸਾਹਿਬ ਨੇ ਬਾਣੀ ਉਚਰੀ ਹੈ ਸੋ ਅਸੀਂ ਤਾਂ ਬਹੁਤ ਤੁੱਛ ਗਿਆਨੀ ਆ ਮੈਂ ਤਾਂ ਐਸੇ ਗੱਲ ਦੀ ਖੁਸ਼ੀ ਆ ਮੈਂ ਮਹਾਪੁਰਸ਼ਾਂ ਨੂੰ ਵੀ ਕਹਿਣਾ ਚਾਹਨਾ ਆ ਸੰਗਤ ਨੂੰ ਵੀ ਕਹਿਣਾ ਚਾਹਨਾ ਤੁਸੀਂ ਘਰ ਸਾਡੇ ਆਏ ਅਸੀਂ ਫੁੱਲੇ ਨਾਲ ਸਮਾਏ ਸਾਡੇ ਘਰ ਤਸ਼ਰੀਫ ਲੈ ਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਜੀ ਆਇਆਂ ਤੁਸੀਂ ਆਏ ਹੋ ਦੇਸ਼ਾਂ ਵਿਦੇਸ਼ਾਂ ਚੋਂ ਆਏ ਹੋ ਜਿਵੇਂ ਇੱਕ ਦਿਮੇ ਕਰਕੇ ਪਹੁੰਚੇ ਹੋ ਤੇ ਅੱਧੇ ਰਾਤ ਚ ਹੋਣਗੇ ਪਹੁੰਚਣਗੇ ਆਓ ਆਪਾਂ ਆਪਣੇ ਗੁਰੂ ਸਾਹਿਬ ਦੇ ਕੁਰਬਾਨੀਆਂ ਨੂੰ ਯਾਦ ਵੀ ਕਰੀਏ ਉਹਨਾਂ ਬਾਰੇ ਪੜ੍ਹੀਏ ਤੇ ਆਪਣੇ ਬੱਚਿਆਂ ਨੂੰ ਦੱਸਿਏ ਕਿ ਆਹ ਕੁਰਬਾਨੀਆਂ ਹੁੰਦੀਆਂ ਇਨੂੰ ਕੁਰਬਾਨੀ ਕਹਿੰਦੇ ਆ ਅਸੀਂ ਗਏ ਕਸ਼ਮੀਰ ਸ਼੍ਰੀਨਗਰ ਜਿੱਥੋਂ ਪੰਡਿਤ ਕਿਰਪਾ ਰਾਮ ਜੀ ਚੱਲੇ ਜੱਥਾ ਲੈ ਕੇ ਉਹ ਜੱਥਾ ਵੀ ਇੱਥੇ ਪਹੁੰਚਿਆ ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਉਹਨਾਂ ਪੰਡਤਾਂ ਦੀਆਂ ਪੁਸ਼ਤਾਆਂ ਦੀਆਂ ਅਗਲੀਆਂ ਪੀੜ੍ਹੀਆਂ ਜਿਹੜੇ ਆਏ ਸੀ ਆਏ ਤੱਕ ਤਾਂ ਸਾਨੂੰ ਪੜਾਇਆ ਗਿਆ ਲੇਖਾਂ 'ਚ 8ਵੀਂ 10ਵੀਂ ਕਲਾਸ ਦੇ ਲੇਖ ਹੁੰਦੇ ਸੀ ਇੱਥੇ ਤੱਕ ਤਾਂ ਪੜਾਇਆ ਗਿਆ ਬਾਅਦ 'ਚ ਇਹ ਪੜਾਇਆ ਕਿ ਕਿ ਜਿਹੜੇ ਪੰਡਿਤ ਕਿਰਪਾ RAM ਸੀ ਉਹ ਵਾਪਸ ਨਹੀਂ ਗਏ ਫਿਰ ਜਦੋਂ ਸੀਸ ਚਾਂਦਨੀ ਚੌਕ ਤਾਰਤਾ ਤੇ ਧਰਮ ਦਾ ਜਿਹੜਾ ਜ਼ਬਰਦਸਤੀ ਧਰਮ ਬਦਲਾਉਣ ਦਾ ਜਿਹੜਾ ਸਿਲਸਿਲਾ ਬੰਦ ਹੋ ਗਿਆ ਤਾਂ ਪੰਡਿਤ ਕਿਰਪਾ RAM ਜੀ ਖੰਡੇ ਬਾਟੇ ਦਾ ਮਰਿਸ਼ਕ ਕੇ ਕਿਰਪਾ ਸਿੰਘ ਬਣੇ ਤੇ ਚਮਕੌਰ ਦੀ ਗੜੀ 'ਚ ਸ਼ਹੀਦੀ ਪ੍ਰਾਪਤ ਕੀਤੀ। ਇਹ ਕੇ ਬਹੁਤ ਘੱਟ ਲੋਕਾਂ ਨੂੰ ਪਤਾ ਹੋ। ਸਾਨੂੰ ਇਹ ਪੜਾਇਆ ਨਹੀਂ ਗਿਆ। ਅਸੀਂ ਹੁਣ ਇਹ ਤૈયਿਆ ਕੀਤਾ ਹੈ। ਅਸੀਂ ਇਹ ਫੈਸਲਾ ਕੀਤਾ ਹੈ ਕਿ ਇਹ ਚੀਜ਼ਾਂ ਸਾਰੀਆਂ ਅਸੀਂ ਪਾਠਕ੍ਰਮ 'ਚ ਲਾ ਕੇ ਆਉਣ ਵਾਲੀਆਂ ਪੀੜ੍ਹੀ ਨੂੰ ਅਸੀਂ ਪੜ੍ਹਾਵਾਂਗੇ। ਇਹ ਦੱਸਾਂਗੇ ਕਿ ਉਹ ਆਏ ਸੀ ਆਪਣਾ ਧਰਮ ਬਚਾਉਣ ਤੇ ਆਪਣੇ ਆਪਣੀਆਂ ਕੁਰਬਾਨੀਆਂ ਦੇ ਕੇ ਚਲੇ ਗਏ। ਇੰਨੇ ਪ੍ਰਭਾਵਿਤ ਹੋਏ। ਉਹ ਗੁਰੂ ਸਾਹਿਬ ਦੀ ਕੁਰਬਾਨੀ ਤੋਂ ਕਿ ਉੱਠ ਕੇ ਤੁਰਪੇ ਨਾਲ ਉਥੇ ਆਗਰੇ ਗ੍ਰਿਫਤਾਰੀ ਹੋਈ ਫਿਰ ਕਾਲਕੋਠਰੀ ਚ ਰੱਖਿਆ ਗਿਆ ਬਥੇਰਾ ਮਨਾਇਆ ਗਿਆ ਤਾਂ ਗੁਰੂ ਸਾਹਿਬ ਕਹਿੰਦੇ ਧਰਮ ਕੋਈ ਕੱਪੜਾ ਨਹੀਂ ਹੈਗਾ ਐਂ ਬਦਲ ਲੋ ਇਹ ਰੂਹ ਦੀ ਖੁਰਾਕ ਹੈ ਐਦਾਂ ਨਹੀਂ ਬਦਲ ਸਕਦੇ ਤੁਸੀਂ ਤਾਂ ਫਿਰ ਉਥੋਂ ਫਿਰ ਇਰਾਦੇ ਟੁੱਟੇ ਉਹਨਾਂ ਜ਼ਾਲਿਮਾਂ ਦੇ ਕਿ ਨਹੀਂ ਹੈਗੇ ਨੇ ਧਰਤੀ ਤੇ ਹਜੇ ਵੀ ਕੋਈ ਸੋ ਮੈਂ ਲੰਬਾ ਸਮਾਂ ਜ਼ਿਆਦਾ ਨਹੀਂ ਬੋਲਣਾ ਮੈਂ ਕਿਉਂਕਿ ਆਪਾਂ ਤਾਂ ਹਰ ਰੋਜ਼ ਕਿਤੇ ਨਾ ਕਿਤੇ ਮਿਲ ਕੇ ਗੱਲਬਾਤ ਕਰਦੇ ਰਹੇ ਨੇ ਅੱਜ ਆਪਣਾ ਮਹਿਮਾਨ ਆਏ ਨੇ ਉਹਨਾਂ ਨੂੰ ਸੁਣਨ ਦਾ ਟਾਈਮ ਹੈ ਸੋ ਮੈਂ ਇਹਨਾਂ ਕਹਿੰਦਾ ਹੋਇਆ ਆਪ ਤੋਂ ਕਿ ਮੈਂ ਤਾਂ ਜਾਚ ਕਾ ਕੋਈ ਬੋਲਦੇ ਸਮੇਂ ਸ਼ਬਦਾਂ ਦਾ ਕੋਈ ਇਧਰ ਉਧਰ ਹੋ ਗਿਆ ਹੋਵੇ ਜਾਂ ਮੈਂ ਕਿਸੇ ਨੂੰ ਕੋਈ ਸ਼ਬਦਾਂ ਦੇ ਵਿੱਚ ਕਮੀ ਲੱਗੀ ਹੋਵੇ ਮੈਂ ਮਾਫੀ ਚਾਹੁੰਦਾ ਬਹੁਤ ਬਹੁਤ ਤੁਹਾਡਾ ਧੰਨਵਾਦ